ਬਸ ਓਕੇ ਆ।
ਊਤਮ ਜਨ ਸੰਤ ਮਿਲੇ ਹਰਿ ਪਿਆਰੇ ਸ਼ਬਦ।
ਲੋ ਜੀ, ਲਾਈਟਾਂ ਚ ਹੋ ਗਈਆਂ ਚਾਲੂ, ਓਕੇ। ਤੇ ਚੱਲੀਏ ਬਸ ਹੁਣ, ਤਿੰਨ ਘੰਟੇ ਲੱਗ ਗਏ।
Two sneaking looks up and down from across the room.
ਛੇ ਕੁ ਵਜੇ ਆਪਾਂ ਘਰੇ ਆ ਗਏ ਸੀਗੇ ਤੇ ਹੁਣ ਚੱਲੇ ਆ ਰੋਟੀ ਬਣਾਉਣ। ਮੋਟਰ ਆਪਣਾ ਖੜਾ ਉੱਧਰਲੇ ਘਰੇ, ਉੱਥੇ ਚੱਕ ਦੇ ਦਸਤਾਨੇ ਆਪਾਂ ਲੈ ਲਏ ਨਾਲ, ਜਾਣਾ ਮਰੇ ਕੋਲ ਦਾ ਪਰਲੇ ਪਾਸੇ। ਧੁੰਦ ਹਜੇ ਵੀ ਨਹੀਂ ਹਟੀ, ਧੁੰਦ ਬਹੁਤ ਆ, ਠੰਡ ਵੀ ਬਹੁਤ ਅੱਜ। ਅੱਗੇ ਨਹੀਂ ਠੰਡ ਨਹੀਂ ਹੁੰਦੀ, ਅੱਜ ਬਾਹਲੀ ਠੰਡ ਆ। ਤੇ ਚੱਲਦੇ ਆਂ। ਤੇ ਹਾਂਜੀ, ਕੀ ਹਾਲ ਚਾਲ ਆ? ਨਵਾਂ ਵਲੌਗ ਕਰਨ ਲੱਗਿਆ ਸ਼ੁਰੂ। ਤੇ ਹੁਣ ਚੱਲਿਆ ਕੰਗਣਾ ਟਰੈਕਟਰ ਦੀਆਂ ਲਾਈਟਾਂ ਠੀਕ ਕਰਾਉਣ, ਟਰੈਕਟਰ ਦੀਆਂ ਟਰਾਲੀ ਦੀਆਂ ਲਾਈਟਾਂ ਠੀਕ ਕਰਾ ਲਈ ਇਹਦੀ। ਦੇਖਦੇ ਹਾਂ, ਦੋ ਉੱਲੂ ਲਾਈਟਾਂ ਵੀ ਲਵਾ ਦਾਂਗੇ ਇਹਦੇ, ਬਾਕੀ ਇਹਦੀਆਂ ਟਰਾਲੀ ਦੀਆਂ ਲਾਈਟਾਂ ਚਾਲੂ ਕਰਾ ਦਈਏ। ਸਵਰਾਜ 'ਚ ਦੋ ਪਲੱਗ ਲੱਗੇ ਹੋਏ ਛੋਟੇ, ਇਹਦੇ ਵਿੱਚ ਦੂਜਾ ਹੋਲਡਰ ਲੱਗਣਾ, ਜਿਹੜਾ ਓਰੀਜਨਲ ਹੋਲਡਰ ਆਉਂਦਾ ਉਹ ਲਵਾਉਣਾ। ਡਰਾਈਵਰ ਦੀ ਇੱਕ ਪਿੰਨ ਨਿਕਲ ਗਈ, ਹੁਣ ਕੱਢ ਕੇ ਉੱਤੇ ਹੀ ਰੱਖ ਲਈ ਆ ਟਰੈਕਟਰ ਦੇ। ਲੋ ਜੀ, ਲੱਗਿਆ ਮੁੰਡਾ ਮਸਲਾ ਹੱਲ ਕਰਨ ਜੀ। ਉਰੇ ਅਡਾਪਟਰ ਲਵਾਉਣਾ ਇਹ 'ਚ। ਲੋ ਜੀ, ਆ ਪਿਆ ਅਡਾਪਟਰ ਜਿਹਾ, ਲੱਗਿਆ ਕੰਮ ਸ਼ੁਰੂ ਕਰਨਾ। ਪਹਿਲਾਂ ਟੇਪਾਂ ਲਾ ਦਈਏ ਇਹਦੀਆਂ। ਛੱਡਦੇ ਛੱਡਦੇ।
ਚਾਬੀ ਔਨ ਕਰਿਆ ਦੀ।
ਹੂੰ। ਖੋਲ੍ਹਿਆ ਵਿੱਚ ਦੋ ਤਾਰਾਂ ਲਾਈਆਂ ਹੋਈਆਂ, ਤਾਂ ਹੀ ਕਰੰਟ ਨਹੀਂ ਆਉਂਦਾ। ਦੋ ਇੰਡੀਕੇਟਰ ਵਾਲੇ ਕਰੰਟ ਆਉਂਦਾ, ਫੋਰ ਫਲੈਸ਼ਰ ਵਾਲਾ ਦੂਜਾ ਨਹੀਂ ਆ ਰਿਹਾ ਸੀਗਾ। ਹੁਣ ਕਰਦੇ ਆ ਸੈੱਟ। ਲੋ ਜੀ, ਬੱਲਬ ਇੱਕ ਫਿਊਜ਼ ਹੈ ਟਰਾਲੀ ਦਾ, ਬਾਕੀ ਸਾਰੀਆਂ ਲਾਈਟਾਂ ਚੱਲਦੀਆਂ ਸਹੀ। ਇਹਨਾਂ ਸ਼ੁਕਰ ਤਾਰਾਂ ਨਹੀਂ ਵੱਢੀਆਂ ਚੂਹੇ ਚਾਹੇ, ਇੱਧਰਲੀਆਂ ਚੱਲਦੀਆਂ ਨੇ, ਓਕੇ ਨੇ।
ਆਹ ਸਿੰਗਲ ਤਾਰ ਹੋਲਡਰ ਤੇ ਲੱਗਦੀ ਹੁੰਦੀ ਉਹ ਆ।
ਥੱਲੇ ਫਿਟਿੰਗ ਵਧੀਆ ਹੋਈ ਜੀ ਪੈਪ ਦੀ ਹੋਈ ਹੈ ਨਾ, ਮੋਟੀ ਪੈਪ ਆ, ਤਾਰ ਵੱਢਣ ਨੂੰ ਥਾਂ ਨਹੀਂ ਸੀਗਾ।
ਇਹਦੇ ਤਾਰਾਂ ਵੱਢ ਦਿੰਦੇ, ਡਾਇਰੈਕਟ ਕਰਕੇ ਚਲਾ ਕੇ ਦੇਖ ਲਿਆ ਕਰ। ਸਿੱਧੀਆਂ ਲਾਤੀਆਂ ਸਾਰੀਆਂ ਇਕੱਠੀਆਂ ਕਰਕੇ, ਟਰਾਲੀ ਦੀਆਂ ਓਕੇ ਹੋ ਗਈਆਂ। ਇਹਦੀਆਂ ਵਿੱਚ ਟੁੱਟੀਆਂ ਜੋ ਵੀ ਦੋ ਸਹੀ ਲਾਤੀਆਂ ਕਰਕੇ, ਨਿਕਲੀਆਂ ਜੀ, ਟੁੱਟੀਆਂ ਨਹੀਂ। ਹੁਣ ਆਹ ਚੱਲਦਾ ਕਰ ਦਾਂਗੇ ਬਸ। ਲਓ ਜੀ, ਬਲੂ ਲਾਈਟਾਂ ਵੀ ਫਿੱਟ ਕਰਨ ਲੱਗਿਆ ਮੁੰਡਾ। ਪਰ ਦੂਜੀਆਂ ਨੇ ਮੈਟਲ ਵਾਲੀਆਂ, ਆਪਣੇ ਮੋਟਰਸਾਈਕਲ ਵਾਲੇ ਤੇ ਪਲਾਸਟਿਕ ਦੀਆਂ ਲੱਗੀਆਂ। ਇਹ ਮੈਟਲ 'ਚ ਨੁਕਸਾਨ ਬਹੁਤ ਵੱਡਾ ਹੋ ਜੂ। ਇਹ ਗਲਾਸ ਨਹੀਂ ਲੱਗਿਆ, ਜਦੀ ਫੁੱਟ ਜਾਣਾ ਨੇ। ਲਓ ਜੀ, ਮੈਟਲ ਬੋਡੀ ਵਾਲੀ ਆ ਇਹ। ਇੱਕ ਤਾਂ ਫਿੱਟ ਕਰਤੀ, ਦੂਜੀ ਹੋ ਜੂ ਇੱਧਰ। ਉੱਪਰ ਬਾਹਰ ਲਾਈਟ ਕਾਹਨੂੰ ਲਾਉਣੀ, ਆਪਾਂ ਯੈਲੋ ਲਾਈਟ ਲਾ ਲਿਆ ਕਰਾਂਗੇ ਗੰਨੇ ਟਰਾਲੀ ਵਾਲੇ ਨੂੰ।
ਉਹਨਾਂ ਨੇ ਵੀ ਦੱਬ ਕੇ ਕੱਢਿਆ ਸੀ ਇਹ। ਉਹਨਾਂ ਨੇ ਵਿੱਚ ਦੀ ਮਜ਼ਾ ਮਾਰ ਕੇ ਸਾਰੇ ਦੱਬ ਦੱਬ ਕੇ ਕੱਢਿਆ ਇਹ।
Wiring wiring.
ਰਹਾਉ। ਜਿਸ ਤੂੰ ਰਖੇ ਤੇ ਰਹਾ ਜੋ ਮੈਂ ਚੋਜਲਾ ਮੁਖ ਅੰਮ੍ਰਿਤ ਨਾਉ। ਮੇਰੇ ਠਾਕੁਰ ਹੱਥ ਬਦੇ ਬਿਨ ਨਾਵੇ ਕਿਉ ਸੋਹੈ। ਮੋਨ ਮਨਾਏ ਜਦਾ ਸਿਖ
ਹਾਂ,
ਇੰਨੀ ਕਿ ਤਾਰ ਢਿੱਲੀ ਬਹੁਤ ਆ।
ਵਾਧੂ ਆ।
ਵਾਧੂ ਆ।
ਹੂੰ। ਇਹਦੀ ਸੁੱਚ ਲਾਤੀ ਆਪਾਂ ਨੇ ਉਰੇ ਉਰੇ ਲਵਾ ਦੇਣੀ ਆ ਆਹ ਵਾਲੀ ਜਗ੍ਹਾ ਤੇ। ਟਰੈਕਟਰ ਝਾੜਨ ਵਾਲਾ ਜਦੋਂ ਸਰੋਂ ਕਢਾ ਕੇ ਲਿਆਇਆ ਸੀ ਉਦੋਂ ਕਰਦਾ, ਝਾੜੀ ਨਹੀਂ ਮੁੜ ਕੇ।
ਸਭ ਸੇ ਦਾਤਾ ਤਿਨ
ਦੇਖ ਲੈ ਫਿਰ ਕਿੱਥੇ ਉੱਚੀ ਨੀਵੀਂ ਰੱਖਣੀ ਆ, ਸਿੱਧੀ ਪੈਂਦੀ ਕਰਨੀ ਆ।
ਨਾ ਨੀਵੀਂ
ਮੋਰੇ ਹੱਟਾ
ਬਹੁਤ ਪ੍ਰਗਟ ਸਭ
ਮਾੜਾ ਦਿਲ ਟੈਟ ਵਾਧਾ।
ਨੀਵੀਂ ਕਰਦਾ ਕਦੇ ਅੱਖਾਂ 'ਚ ਨਾ ਪਵੇ ਬਸ। ਉਹ ਸੈਟਿੰਗ ਕਰਨ ਲੱਗਿਆ ਆ। ਵਿਚਾਲੀਆਂ ਚੱਲਦੀਆਂ ਨੇ। ਲੋ ਬਈ, ਆਹ ਤਾਂ ਨਹੀਂ ਹੋਈਆਂ ਕਾਮਯਾਬ। ਹਾਂ, ਆਹ ਹੋਇਆ ਨਹੀਂ ਕਾਮਯਾਬ। ਉਹ 'ਚ ਲੱਗਣ 'ਚ ਤਕਲੀਫ ਹੁੰਦੀ ਆ ਇਹਨੂੰ, ਇਹ ਲੱਗਦਾ ਨਹੀਂ ਸਮਾਰ ਕੇ, ਢਿੱਲਾ ਰਹਿ ਜਾਂਦਾ, ਫਿਰ ਹਿਲਦੀ ਆ। ਫਿਰ ਇਹ ਬਦਲ ਹੀ ਦਿੱਤਾ, ਹੁਣ ਸਿੱਧੇ ਕਲੈਂਪ ਲਵਾ ਦੇ ਦੂਜੇ। ਕਟਵਾਇਆ ਕਟਵਾਇਆ ਕੁਛ ਨਹੀਂ, ਸਿੱਧੇ ਉਹ 'ਚ ਹੀ ਲਵਾਤੇ। ਲੋ ਜੀ, ਲਾਈਟਾਂ 'ਚ ਹੋ ਗਈਆਂ ਚਾਲੂ, ਓਕੇ। ਤੇ ਚੱਲੀਏ ਬਸ ਹੁਣ, ਤਿੰਨ ਘੰਟੇ ਲੱਗ ਗਏ।
ਲੋ ਜੀ, ਚੱਲਦੇ ਆ ਮੈਂ ਪਿੰਡ ਨੂੰ। ਹੈਂ,
ਆਦਾ ਵਲੋਗ।
ਚੱਲਦਾ ਪਿੰਡ ਜਾ ਕੇ ਕਰਾਂਗੇ ਐਂਡ।
ਉੱਲੂ ਵਾਲੀ ਚਲਾਵਾਂ।
ਸਮਾਨ ਦੇਖ ਲਾ ਆਲੇ ਦੁਆਲੇ।
ਕਾਲ ਵਿਕਾਲ ਜੀਏ ਇੱਕ ਗ੍ਰਾਸਾ। ਨਿਰਮਲ ਸਰਬ ਜਗ ਜੀਵਨ ਗੁਰ ਅਨਹਦ ਸ਼ਬਦ ਦੇਖਾਇਆ।
ਚੱਕੋ ਜੀ ਉੱਲੂ ਲਾਈਟਾਂ। ਵਾਹ, ਓਕੇ।
ਊਤਮ ਜਨ ਸੰਤ ਮਿਲੇ ਹਰ ਪਿਆਰੇ ਸ਼ਬਦ।
ਲੋ ਜੀ, ਉੱਲੂ ਲਾਈਟਾਂ ਦਾ ਚਾਨਣ ਆ ਇਹ ਪੀਲੀਆਂ ਲਾ ਕੇ। ਕੰਧ ਤੇ ਰਿਫਲੈਕਸ਼ਨ ਪੈਂਦੀ ਆ, ਆਪਣੀ ਟਰਾਲੀ ਦੀ ਲਾਈਟਾਂ ਚੱਲਦੀਆਂ ਨੇ। ਬਾਕੀ ਰਾਹ 'ਚ ਜਾ ਕੇ ਦੇਖਾਂਗੇ। ਨਾਲੇ ਉੱਲੂ ਦੀ ਲਾਈਟਾਂ ਇਹ ਅੱਖਾਂ 'ਚ ਨਹੀਂ ਪੈਂਦੀਆਂ ਕਿਸੇ ਗੱਡੀ ਗੁੱਡੀ ਵਾਲੇ ਦੇ, ਥੱਲੇ ਰਹਿੰਦੀਆਂ ਨੇ। ਜੇ ਇਹ ਜੀ ਚਿੱਟੀਆਂ ਲਾਈਟਾਂ ਚਲਾਈਏ ਫਿਰ ਉਹ ਅੱਖਾਂ 'ਚ ਪੈਣਗੀਆਂ, ਉਹ ਥੱਲੇ ਰਹਿੰਦੀਆਂ ਨੇ ਇਹ। ਇਹ ਦੋਨੀ ਲਾਈਟਾਂ ਮਿਕਸ ਕਰਕੇ ਚਾਨਣ, ਥੱਲੇ ਪੀਲੀ ਰਹਿੰਦੀ ਆ, ਉੱਪਰ ਚਿੱਟੀ ਜਾਂਦੀ ਆ।